ਪਿਆਰੇ ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਆ ਉਹ ਇਹ ਆ ਕਿ ਝੋਨੇ ਬਾਸਮਤੀ ਉੱਤੇ 13-0-45, ਜਿਹਨੂੰ ਅੰਗਰੇਜ਼ੀ 'ਚ Potassium Nitrate ਵੀ ਕਹਿੰਦੇ ਆ, ਪਲੱਸ Boron ਦੀ ਸਪਰੇਅ, ਆਪਣਾ ਇਹ ਵਿਸ਼ਾ ਆ। ਦੋਸਤੋ, ਇਹ ਸਪਰੇਅ ਸਾਡੇ ਝੋਨੇ ਲਈ ਬੜੀ ਕਾਰਗਰ ਸਪਰੇਅ ਆ। ਝੋਨੇ ਦੇ ਸ਼ੁਰੂਆਤੀ ਦੌਰ ਵਿੱਚ ਕਿਸਾਨ ਵੀਰ ਬੜਾ ਹੀ ਲਟਰਮ ਪਟਰਮ ਝੋਨੇ ਨੂੰ ਪਾਉਂਦੇ, ਜਿਹਦੀ ਕਿ ਸਾਡੇ ਝੋਨੇ ਨੂੰ ਲੋੜ ਵੀ ਨਹੀਂ ਹੁੰਦੀ, ਤੇ ਜਦੋਂ ਸਹੀ ਸਮਾਂ ਹੁੰਦਾ ਅਸੀਂ ਉਦੋਂ ਖੁੰਝ ਜਾਂਦੇ ਆ, ਅਵੇਸਲੇ ਹੋ ਜਾਂਦੇ ਆ, ਕਹਿੰਦੇ ਆ ਸਾਡਾ ਤਾਂ ਪਹਿਲਾਂ ਬੜਾ ਕੁਝ ਪਾਇਆ ਆ, ਹੁਣ ਤੱਤਾਂ ਵਾਲੀ ਸਪਰੇਅ ਆ, ਬਾਹਰ ਵਾਲੀ ਸਪਰੇਅ ਨਾਲ ਕਿੱਡਾ ਕੁ ਫਰਕ ਪੈ ਜਾਊਗਾ। ਸਾਡੇ ਮਨਾਂ 'ਚ ਇਹ ਵੀ ਗੱਲ ਹੁੰਦੀ ਹੈ। ਕਿਸਾਨ ਵੀਰੋ, ਖੁੰਝ ਨਾ ਜਾਇਓ। ਇਹ ਸਪਰੇਅ ਸਾਰੇ ਝੋਨੇ ਦੇ ਸੀਜ਼ਨ ਦੇ ਵਿੱਚ ਜੇ ਵੇਖਿਆ ਜਾਵੇ ਤਾਂ ਬੜੀ ਮਹੱਤਵਪੂਰਨ ਆ। ਇਹ ਸਪਰੇਅ ਕਰਦੀ ਕੀ ਹੈ? ਪਹਿਲੀ ਗੱਲ, ਜਿਹੜੀ ਸਾਡੇ ਝੋਨੇ ਵਿੱਚ ਫੋਕ ਬਣਦੀ ਜਾਂ ਬਾਸਮਤੀ 'ਚ ਫੋਕ ਬਣਦੀ ਆ, ਇਸ ਸਪਰੇਅ ਨਾਲ ਫੋਕ ਨਹੀਂ ਬਣੇਗੀ। ਦੂਜਾ, ਝੋਨੇ ਬਾਸਮਤੀ ਦਾ ਦਾਣਾ ਚਮਕਦਾਰ ਤੇ ਭਾਰਾ ਹੋਊਗਾ। ਤੀਜਾ, ਜਿਹੜੀ ਸਾਡੀ ਪਰਾਗਣ ਦੀ ਕਿਰਿਆ ਉਹ ਬੜੀ ਵਧੀਆ ਹੋਊਗੀ। ਕੁੱਲ ਮਿਲਾ ਕੇ ਸੋਨੇ ਤੇ ਸੁਹਾਗਾ ਆ ਇਹ ਸਪਰੇਅ, ਬੜੀ ਅਹਿਮੀਅਤ ਆ ਸਾਡੇ ਝੋਨੇ ਬਾਸਮਤੀ ਉੱਤੇ ਇਸ ਸਪਰੇਅ ਦੀ। ਖੁੰਝ ਨਾ ਜਾਇਆ ਜੇ, ਧਿਆਨ ਨਾਲ ਵੀਡੀਓ ਸੁਣ ਲਿਆ ਜੇ, 2 ਮਿੰਟ ਦੀ ਗੱਲ ਆ। ਕਿਸਾਨ ਵੀਰੋ, ਇਸ ਸਪਰੇਅ ਦੀ ਆਪਾਂ ਕਿੰਨੀ ਮਾਤਰਾ ਲੈਣੀ ਆ ਤੇ ਕਦੋਂ ਕਰਨੀ ਹੈ, ਆਓ ਉਸ ਬਾਰੇ ਗੱਲ ਕਰਦੇ ਹਾਂ। 13-0-45 Potassium Nitrate ਆ ਜਿਹੜੀ ਸਾਡੀ, ਇਹ ਆਪਾਂ ਕਿਲੋ ਸਵਾ ਕਿਲੋ ਤੋਂ ਲੈ ਕੇ 3 ਕਿਲੋਗ੍ਰਾਮ ਤੱਕ ਪ੍ਰਤੀ ਕਿੱਲਾ ਆਪਾਂ ਵਰਤ ਸਕਦੇ ਹਾਂ। ਜੇ ਤੁਸੀਂ ਕਿਲੋ ਸਵਾ ਕਿਲੋ ਲੈਂਦੇ ਹੋ ਤਾਂ 100 ਲੀਟਰ ਪਾਣੀ ਲਾਉਣਾ। ਜੇ ਤੁਸੀਂ 2 ਕਿਲੋਗ੍ਰਾਮ ਤੱਕ 13-0-45 ਲੈਂਦੇ ਹੋ ਤਾਂ 150 ਲੀਟਰ ਪਾਣੀ ਲੱਗੇ, ਤੇ ਜੇ ਤੁਸੀਂ 3 ਕਿਲੋਗ੍ਰਾਮ ਤੱਕ Potassium Nitrate ਲੈਂਦੇ ਹੋ ਤਾਂ ਘੱਟੋ ਘੱਟ 200 ਲੀਟਰ ਪਾਣੀ ਲੱਗਣਾ ਚਾਹੀਦਾ। ਇਹ ਪਾਣੀ ਵਾਲੀ ਗੱਲ ਤੁਹਾਨੂੰ ਮੈਂ ਤਾਂ ਆਖੀ ਹੈ, ਕਈ ਕਿਸਾਨ ਵੀਰ ਕੀ ਕਰਦੇ ਆ, 2-2.5 ਕਿਲੋ 13-0-45 ਪਾ ਲੈਂਦੇ ਆ, ਪਰ ਉਹ ਪਾਣੀ ਜਿਹੜਾ ਆ 100 ਲੀਟਰ ਹੀ ਲਾਉਂਦੇ ਆ। ਇਹਦੇ ਨਾਲ ਜਿਹੜਾ ਸਾਡਾ ਰਿਜ਼ਲਟ ਆ ਉਹ ਸਾਨੂੰ ਘੱਟ ਮਿਲਦਾ ਆ। ਇੰਨੇ ਪਾਣੀ ਨਾਲ ਜੇ ਸਪਰੇਅ ਕਰੋਗੇ ਤਾਂ ਬੜਾ ਵਧੀਆ ਰਿਜ਼ਲਟ ਮਿਲੇਗਾ। ਤੇ ਦੂਜੀ ਸਪਰੇਅ ਆਪਣੀ ਆ ਗਈ ਜਿਹੜੀ Boron ਆ। ਇਹ ਆਪਾਂ ਸਪਰੇਆਂ ਇਕੱਠੀਆਂ ਕਰਨੀਆਂ, ਘੋਲ ਇਹਨਾਂ ਦਾ ਅਲੱਗ-ਅਲੱਗ ਬਣਨਾ ਚਾਹੀਦਾ। 12 Boron ਆ ਜਿਹੜੀ ਆਪਣੀ 20% ਪਾਊਡਰ ਫਾਰਮ 'ਚ ਜੇ ਤੁਹਾਡੇ ਕੋਲ ਹੈਗੀ ਆ, ਮਿਲਦੀ ਆ, ਤਾਂ 70-80 ਗ੍ਰਾਮ ਆਪਾਂ ਇਹਨੂੰ ਪ੍ਰਤੀ ਕਿੱਲਾ ਵਰਤਣਾ ਆ। ਜੇ ਤੁਹਾਨੂੰ 10% Boron ਮਿਲਦਾ ਆ ਤਰਲ ਜਿਹੜਾ ਲਿਕੁਇਡ ਫਾਰਮ ਦੇ ਵਿੱਚ ਆ, ਤੇ ਉਹ ਅਸੀਂ 150 ml ਪ੍ਰਤੀ ਕਿੱਲਾ ਵਰਤ ਸਕਦੇ ਆ। ਇਹ ਨਹੀਂ ਜਾਂ ਦੋਵੇਂ ਲਿਖੇ ਆ ਤੁਸੀਂ ਦੋਵੇਂ ਲਿਕੁਇਡ ਵੀ ਰਲਾ ਦੇਣਾ ਤੇ ਪਾਊਡਰ ਵਾਲਾ ਵੀ ਰਲਾ ਦੇਣਾ। ਇਹ ਤੁਹਾਨੂੰ ਤਾਂ ਦੱਸਿਆ, ਜੇ ਤੁਹਾਡੇ ਕੋਲ 20% ਮਿਲਦਾ ਆ ਤਾਂ 70-80 ਗ੍ਰਾਮ ਪਾਊਡਰ ਫਾਰਮ 'ਚ ਹੁੰਦਾ, ਤੇ ਜੇ 10% ਤਰਲ ਵਾਲਾ ਮਿਲਦਾ ਤਾਂ 150 ml ਆਪਾਂ ਵਰਤਣਾ। ਤੇ ਸਪਰੇਅ ਕਰਨੀ ਕਦੋਂ ਹੈ, ਇਹ ਬੜੀ ਮਹੱਤਵਪੂਰਨ ਗੱਲ ਕਿਸਾਨ ਵੀਰੋ, ਪਿਛਲੀਆਂ ਵੀਡੀਓ ਵਿੱਚ ਵੀ ਤੁਹਾਨੂੰ ਦੱਸਿਆ, ਸਾਡੀ ਜਿਹੜੀ ਝੋਨੇ ਬਾਸਮਤੀ ਦੀ ਗੋਭ ਦੀ ਅਵਸਥਾ ਆ ਇਹ ਬੜੀ ਮਹੱਤਵਪੂਰਨ ਆ। ਇਹ ਸਪਰੇਅ ਆਪਾਂ ਗੋਭ ਤੇ ਹੀ ਕਰਨੀ ਆ ਜਦੋਂ ਸਾਡੀ ਨਾਲੀ ਫੁੱਲ ਜਾਂਦੀ। ਤੁਹਾਨੂੰ ਬਖੂਬੀ ਦੱਸਿਆ, ਪਿਛਲੀਆਂ ਵੀਡੀਓ ਵੇਖ ਲਿਆ ਜੀ। ਨਾਲੀ ਸਾਡੀ ਫੁੱਲ ਜਾਂਦੀ ਉਦੋਂ ਆਪਾਂ ਸਪਰੇਅ ਕਰਨੀ ਹੈ। ਤੇ ਜੇ 4-5% ਸਿੱਟਾ ਬਾਹਰ ਨੂੰ ਵੀ ਆਇਆ ਤਦੇ ਵੀ ਤੁਸੀਂ ਇਹ ਸਪਰੇਅ ਕਰ ਸਕਦੇ ਹੋ। ਇਹ ਨਹੀਂ ਕਿ 40-50% ਸਿੱਟਾ ਬਾਹਰ ਨੂੰ ਆ ਜਾਵੇ, ਪਰਾਗਣ ਕਿਰਿਆ ਸ਼ੁਰੂ ਹੋਵੇ ਤੇ ਅਸੀਂ ਡਰੰਮੀਆਂ ਚੱਕ ਕੇ ਖੇਤਾਂ ਨੂੰ ਵੜੇ ਫਿਰੀਏ, ਸਪਰੇਆਂ ਕਰਦੇ ਫਿਰੀਏ, ਤੇ ਅਸੀਂ ਜਿਹੜਾ ਰਹਿੰਦਾ ਖੂੰਹਦਾ ਬੂਰ ਵੀ ਝਾੜ ਲੈਣਾ, ਤੇ ਉਹਦੇ ਨਾਲ ਸਾਡਾ ਝਾੜ ਤਾਂ ਵੱਧ ਆਉਣਾ ਕੀ ਹੈ ਤੇ ਅਸੀਂ ਆਪਦਾ ਸਗੋਂ ਝਾੜ ਘਟਾ ਹੀ ਲੈਣਾ। ਸੋ ਐਵੇਂ ਦੀ ਗਲਤੀ ਨਾ ਕਰਿਓ ਕਿਸਾਨ ਵੀਰੋ। ਹੁਣ ਆਪਾਂ ਗੱਲ ਕਰਨੀ ਜਿਹੜੇ ਸਵਾਲ ਤੁਹਾਡੇ ਇਹ ਵੀਡੀਓ ਵੇਖਣ ਤੋਂ ਬਾਅਦ ਤੁਸੀਂ ਥੱਲੇ ਕਮੈਂਟਾਂ 'ਚ ਕਰਨੇ ਆ, ਉਹਦੇ ਉੱਤਰ ਵੀ ਤੁਹਾਨੂੰ ਹੁਣ ਨਾਲ ਦੀ ਨਾਲ ਹੀ ਦੇਣ ਲੱਗੇ ਆ। ਪਹਿਲਾ ਸਵਾਲ ਤੁਸੀਂ ਕਰਨਾ ਹੈ ਜੀ, 13-0-45 ਦੀ ਥਾਂ ਤੇ NPK 0-52-34 ਜਾਂ 19-19-19 ਜਾਂ ਹੋਰ ਕੋਈ NPK powder ਆਪਾਂ ਵਰਤ ਸਕਦੇ ਹਾਂ? ਇਹ ਸਵਾਲ ਤੁਸੀਂ ਜ਼ਰੂਰ ਕਰਨਾ, ਕੀਤਾ ਵੀ ਹੈ ਕਈਆਂ ਕਿਸਾਨ ਵੀਰਾਂ ਨੇ। ਤਾਂ ਬਿਲਕੁਲ ਕੋਰੀ ਨਾ ਆ, ਕਿਉਂਕਿ 13-0-45 ਜਿਹੜੀ ਸਾਡੀ NPK ਆ, ਇਹ ਰਿਸਰਚ ਹੋਈ ਹੈ, ਇਹਦੇ ਤੇ ਤਜਰਬਾ ਹੋਇਆ ਯੂਨੀਵਰਸਿਟੀ ਦੇ ਸਾਇੰਸਦਾਨਾਂ ਵੱਲੋਂ, ਕਿਉਂਕਿ ਇਹ ਹੀ ਕਾਰਗਰ ਆ ਫੋਕ ਘਟਾਉਣ ਤੇ ਤੇ ਦਾਣਾ ਚਮਕਦਾਰ ਬਣਾਉਣ ਦੇ ਲਈ। ਦੂਜਾ ਸਵਾਲ ਤੁਸੀਂ ਕਰਨਾ ਆ, ਅਸੀਂ ਜੀ ਉੱਲੀ ਨਾਸ਼ਕ ਕਰਨੀ ਹੈ, ਤੇਲੇ ਵਾਲੀ ਸਪਰੇਅ ਕਰਨੀ ਹੈ ਜਾਂ ਸੁੰਡੀ ਵਾਲੀ ਸਪਰੇਅ ਕਰਨੀ ਹੈ, ਕੀ ਗੱਲ ਵੀ ਇਹਨਾਂ ਦੋਵਾਂ ਨੂੰ ਉਹਦੇ ਚ ਰਲਾ ਲਈਏ? ਤਾਂ ਉਹਦੇ ਲਈ ਵੀ ਕੋਰੀ ਨਾ ਆ। ਉੱਲੀ ਨਾਸ਼ਕ ਤੁਸੀਂ ਵੱਖਰਾ ਕਰ ਸਕਦੇ ਹੋ, ਤਾਂ ਇਹ ਸਪਰੇਅ ਤੁਸੀਂ ਵੱਖਰੀ ਕਰਨੀ ਹੈ। ਫਿਰ ਤੀਜਾ ਸਵਾਲ ਤੁਹਾਡਾ ਆਉਣਾ ਆ ਕਿ ਡਾਕਟਰ ਸਾਹਿਬ, ਕਿਹੜੀ ਸਪਰੇਅ ਜੇ ਅਸੀਂ ਉੱਲੀ ਨਾਸ਼ਕ ਵੱਖਰੀ ਕਰਦੇ ਆ ਤਾਂ ਇਹ ਵੱਖਰੀ ਕਰਦੇ ਆ, ਤੇ ਕਦੋਂ ਕਰ ਸਕਦੇ ਆ, ਕਿੰਨੇ ਦਿਨਾਂ ਦੇ ਵਕਫੇ ਤੇ ਕਰ ਸਕਦੇ ਆ? ਮੰਨ ਲਓ ਤੁਸੀਂ ਅੱਜ ਉੱਲੀ ਨਾਸ਼ਕ ਕੀਤਾ ਤਾਂ ਅਗਲੇ ਦਿਨ 13-0-45 ਤੇ Boron ਦੀ ਸਪਰੇਅ ਤੁਸੀਂ ਕਰ ਸਕਦੇ ਆ। ਇਹ ਤਿੰਨ ਸਵਾਲ ਤੁਹਾਡੇ ਆਉਣੇ ਸੀ, ਇਹਦੇ ਜਵਾਬ ਤੁਹਾਨੂੰ ਮੈਂ ਪਹਿਲਾਂ ਹੀ ਦੇ ਦਿੱਤੇ ਆ। ਤੇ ਜਿਨ੍ਹਾਂ ਕਿਸਾਨ ਵੀਰਾਂ ਨੇ ਇਹਦੀ ਸਪਰੇਅ ਪਿਛਲੇ ਸਾਲਾਂ ਦੌਰਾਨ ਕੀਤੀ ਆ, ਉਹਨਾਂ ਨੂੰ ਪਤਾ ਹੈ ਇਹਦਾ ਰਿਜ਼ਲਟ ਬੜਾ ਵਧੀਆ ਆ। ਇਹ ਬੜੀ ਗੁਣਕਾਰੀ ਸਪਰੇਅ ਆ ਸਾਡੇ ਝੋਨੇ ਬਾਸਮਤੀ ਦੇ ਲਈ। ਤੇ ਜਿਨ੍ਹਾਂ ਕਿਸਾਨ ਵੀਰਾਂ ਨਹੀਂ ਕੀਤੀ ਸਪਰੇਅ ਪਿਛਲੇ ਸਾਲਾਂ ਦੌਰਾਨ, ਤਾਂ ਇਸ ਵਾਰ ਜ਼ਰੂਰ ਤਜਰਬਾ ਕਰਕੇ ਵੇਖਿਓ, ਇਹਦਾ ਬੜਾ ਵਧੀਆ ਰਿਜ਼ਲਟ ਆ। ਫੋਕ ਨਹੀਂ ਬਣੇਗੀ, ਦਾਣਾ ਚਮਕਦਾਰ ਬਣੇਗਾ, ਦਾਣਾ ਮੋਟਾ ਬਣੇਗਾ, ਸਾਡਾ ਜਿਹੜਾ ਝਾੜ ਵਧੇਗਾ ਇਹਦੇ ਨਾਲ। ਕਿਸਾਨ ਵੀਰਾਂ ਤੱਕ ਵੀ ਇਹ ਵੀਡੀਓ ਪਹੁੰਚਦੀ ਕਰ ਦਿਓ ਜੇ ਕਿ ਭਾਈ ਡਾਕਟਰ ਸਾਹਿਬ ਇਹ ਸਲਾਹ ਦਿੰਦੇ ਆ, ਗੋਭ ਤੇ ਆਪਾਂ 13-0-45 ਪਲੱਸ Boron ਦੀ ਸਪਰੇਅ ਜ਼ਰੂਰ ਕਰਨੀ ਹੈ। ਤੇ ਸਾਡੇ ਨਾਲ ਆਪ ਵੀ ਜੁੜੋ, ਹੋਰਾਂ ਨੂੰ ਵੀ ਜੋੜੋ। ਇੰਨੀਆਂ ਕੁ ਗੱਲਾਂ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।